ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਆ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਬਲਾਊਜ਼, ਸਕੀਵੀ ਟੌਪ, ਕਿਸੇ ਵੀ ਪ੍ਰੋਜੈਕਟ ਤੇ ਪਾਓਗੇ। ਬਹੁਤ ਹੀ ਸੌਖਾ ਡਿਜ਼ਾਈਨ ਹੈ ਤੇ ਬਣ ਕੇ ਜਿਹੜਾ ਬਹੁਤ ਹੀ ਸੋਹਣਾ ਲੱਗਦਾ। ਕਈ ਵਾਰ ਆਪਣੇ ਕੋਲੇ ਥੋੜ੍ਹੀ ਥੋੜ੍ਹੀ ਜਿਹੜੀ ਪੱਛਮ ਹੈ ਬਚ ਜਾਂਦੀ ਹੈ ਕਈ ਰੰਗਾਂ ਦੀ, ਤਾਂ ਆਪਾਂ ਉਹਨੂੰ ਇੱਥੇ ਕਈ ਰੰਗਾਂ 'ਚ ਵੀ ਵਰਤ ਸਕਦੇ ਹਾਂ। ਜਿਵੇਂ ਮੈਂ ਇੱਥੇ ਦੋ ਰੰਗ ਪਾਏ ਆ ਤੇ ਤੁਸੀਂ ਜਿੰਨੇ ਰੰਗ ਚਾਹੋ ਉਨੇ ਰੰਗ ਪਾ ਸਕਦੇ ਆ। ਜਿਵੇਂ ਮੈਂ ਇਹ ਦੋ ਰੰਗਾਂ ਵਿੱਚ ਬਣਾਇਆ, ਤੁਸੀਂ ਇਸ ਨੂੰ ਮਲਟੀ ਕਲਰ ਬਣਾ ਸਕਦੇ ਆ। ਇਹਦੇ ਨਾਲ ਨਾਲੇ ਤਾਂ ਆਪਣੀ ਜਿਹੜੀ ਪੱਛਮ ਆ ਉਹ ਕੰਮ ਆ ਜਾਂਦੀ ਹੈ ਤੇ ਜਿਹੜਾ ਆਪਣਾ ਡਿਜ਼ਾਈਨ ਆ ਬਹੁਤ ਹੀ ਸੋਹਣਾ ਲੱਗਦਾ ਬਣ ਕੇ, ਮਲਟੀ ਕਲਰ ਡਿਜ਼ਾਈਨ ਬਣ ਜਾਂਦਾ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਸਿਰਫ ਦੋ ਸਲਾਈਆਂ ਬਾਰ-ਬਾਰ ਰਿਪੀਟ ਕਰਨੀਆਂ ਆਪਾਂ। ਜਿਹੜੀਆਂ ਵਿੱਚ ਇਹ ਸਲਾਈਆਂ ਇਹ ਤੁਸੀਂ ਆਪਣੀ ਮਰਜ਼ੀ ਨਾਲ ਰੱਖ ਲੈਣੀਆਂ ਗੈਪ ਦੇਣ ਵਾਸਤੇ। ਕੋਈ ਵੀ ਤੁਸੀਂ ਬਾਰਡਰ ਬਣਾਇਆ ਹੋਊਗਾ ਤਾਂ ਜਿਹੜੀ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਉਹ ਸਿੱਧੇ ਪਾਸੇ ਤੋਂ ਸ਼ੁਰੂ ਕਰਾਂਗੇ ਆਪਾਂ। ਜਿਹੜਾ ਆਪਣੇ ਕੋਲ ਜਿਹੜੇ ਕਲਰ ਨਾਲ ਆਪਾਂ ਬਾਰਡਰ ਬਣਾਇਆ ਹੋਊਗਾ ਉਸੇ ਕਲਰ ਨਾਲ ਆਪਾਂ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਕਰਾਂਗੇ। ਦੋ ਸਲਾਈਆਂ ਦਾ ਆਪਣਾ ਇਹ ਡਿਜ਼ਾਈਨ ਹੈ, ਵਿੱਚ ਇਹ ਗੈਪ ਵਾਲੀਆਂ ਸਲਾਈਆਂ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, ਦੋ ਦੇ ਮਲਟੀਪਲ ਕੁੰਡੇ ਲੈਣੇ ਆ ਆਪਾਂ ਜੋਟੇ ਦੇ ਹਿਸਾਬ ਨਾਲ, ਜਿਵੇਂ ਦੋ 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 ਇਸ ਤਰ੍ਹਾਂ ਕਰਕੇ ਤਾਂ ਆਪਣਾ ਜਿਹੜਾ ਡਿਜ਼ਾਈਨ ਆ ਸੈੱਟ ਹੋ ਜਾਂਦਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਦੀ ਪਹਿਲੀ ਸਿਲਾਈ। ਦਸ ਨੰਬਰ ਸਲਾਈਆਂ ਤੇ ਮੈਂ ਇਹਨੂੰ ਬਣਾ ਰਹੀ ਹਾਂ। ਤੁਸੀਂ ਸਲਾਈਆਂ ਜਿਹੜੀਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈ ਲੈਣੀਆਂ। ਪਹਿਲੀ ਸਿਲਾਈ ਹੈ ਆਪਣੀ, ਜਿਹੜੇ ਕਲਰ ਨਾਲ ਆਪਾਂ ਬਾਰਡਰ ਬਣਾਇਆ ਹੋਊਗਾ ਉਹੀ ਕਲਰ ਆਪਾਂ ਇਸ ਤਰ੍ਹਾਂ ਪਹਿਲੀ ਸਿਲਾਈ ਬਣਾਉਣੀ ਆ ਉਹਦੀ। ਇਹ ਥੋੜ੍ਹੇ ਜਿਹੇ ਕੁੰਡਿਆਂ ਤੇ ਮੈਂ ਤੁਹਾਨੂੰ ਬਣਾ ਕੇ ਦੱਸ ਰਹੀ ਹਾਂ। ਤੁਸੀਂ ਦੋ ਦੋ ਦੇ ਹਿਸਾਬ ਨਾਲ ਜਿੰਨੇ ਤੁਸੀਂ ਕੁੰਡੇ ਲੈਣੇ ਹੋਣਗੇ ਉਨੇ ਤੁਸੀਂ ਕੁੰਡੇ ਲੈ ਲੈਣੇ ਆ। ਪਹਿਲੀ ਸਿਲਾਈ ਆਪਣੀ ਸਿੱਧੇ ਪਾਸੇ ਤੋਂ ਸਾਰੀ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਇਹ ਵਿੱਚ ਗੈਪ ਦੀਆਂ ਸਿਲਾਈਆਂ ਬਣਾ ਰਹੀ ਹਾਂ ਮੈਂ, ਉੱਪਰ ਦੋ ਸਿਲਾਈਆਂ ਦਾ ਡਿਜ਼ਾਈਨ ਬਣੂਗਾ। ਚਾਰ ਸਿਲਾਈਆਂ ਦਾ ਮੈਂ ਗੈਪ ਇੱਥੇ ਦਿੱਤਾ, ਤੁਸੀਂ ਗੈਪ ਆਪਣੀ ਮਰਜ਼ੀ ਨਾਲ ਰੱਖ ਲੈਣਾ। ਇੱਕ ਸਿਲਾਈ ਸਿੱਧੀ ਹੋ ਗਈ, ਫਿਰ ਦੂਸਰੀ ਮੈਂ ਉਲਟੀ ਬਣਾਉਂਗੀ। ਇੱਕ ਸਿਲਾਈ ਸਿੱਧੀ ਹੋ ਗਈ ਆਪਣੀ ਉਲਟੇ ਪਾਸੇ ਤੋਂ, ਹੁਣ ਦੂਸਰੀ ਸਿਲਾਈ ਜਿਹੜੀ ਉਲਟੀ ਬਣਾਵਾਂਗੇ। ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ।
ਇੱਕ ਰੰਗ ਵਿੱਚ ਵੀ ਇਹਨੂੰ ਬਣਾ ਸਕਦੇ ਹਾਂ, ਦੋ ਰੰਗਾਂ ਵਿੱਚ ਬਣਾ ਸਕਦੇ ਹਾਂ, ਜ਼ਿਆਦਾ ਰੰਗਾਂ ਵਿੱਚ ਬਣਾ ਸਕਦੇ ਹਾਂ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਤਾਂ ਦੂਸਰੀ ਸਿਲਾਈ ਆਪਾਂ ਸਾਰੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਲਓ ਜੀ, ਹੁਣ ਆਪਾਂ ਇੱਕ ਸਿਲਾਈ ਉਲਟੀ ਬਣਾ ਲਈ, ਦੂਸਰੀ ਪਹਿਲਾਂ ਆਪਾਂ ਇੱਕ ਸਿਲਾਈ ਬਣਾਈ ਸਿੱਧੀ, ਫਿਰ ਦੂਸਰੀ ਉਲਟੀ, ਤੀਸਰੀ ਸਿੱਧੀ ਬਣਾ ਲਈ। ਤਾਂ ਹੁਣ ਆਪਾਂ ਚੌਥੀ ਸਿਲਾਈ ਤੇ ਕਲਰ ਚੇਂਜ ਕਰੂੰਗੀ ਮੈਂ। ਉਲਟੇ ਪਾਸੇ ਤੋਂ ਆਪਾਂ ਕਲਰ ਲਗਾਉਣਾ ਇਸ ਤਰ੍ਹਾਂ, ਜਿਹੜਾ ਵੀ ਕਲਰ ਆਪਾਂ ਲਗਾਉਣਾ ਹੋਊਗਾ ਉਹ ਲਗਾ ਲੈਣਾ ਇਸ ਤਰ੍ਹਾਂ। ਚੌਥੀ ਸਿਲਾਈ ਆਪਣੀ ਇਹ, ਤਿੰਨ ਸਿਲਾਈਆਂ ਜਿਹੜੀਆਂ ਵਿੱਚ ਗੈਪ ਵਾਸਤੇ ਬਣ ਗਈਆਂ। ਚੌਥੀ ਸਿਲਾਈ ਤੋਂ ਆਪਾਂ ਕਲਰ ਜਿਹੜਾ ਚੇਂਜ ਕਰ ਲਿਆ। ਹੁਣ ਪੰਜਵੀਂ ਸਿਲਾਈ ਆ ਗਈ ਆਪਣੀ ਸਿੱਧੇ ਪਾਸੇ ਤੋਂ। ਇੱਕ ਕੁੰਡਾ ਆਪਾਂ ਬਣਾ ਲਾਂਗੇ ਉਲਟਾ, ਇੱਕ ਕਰਾਂਗੇ ਸਲਿੱਪ, ਥ੍ਰੈਡ ਅੱਗੇ ਰੱਖਾਂਗੇ, ਫਿਰ ਇੱਕ ਉਲਟਾ, ਇੱਕ ਸਲਿੱਪ। ਇਹੀ ਦੋ ਦੋ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ, ਥ੍ਰੈਡ ਆਪਾਂ ਅੱਗੇ ਹੀ ਰੱਖਣਾ। ਫਿਰ ਉਲਟਾ ਸਲਿੱਪ, ਉਲਟਾ ਸਲਿੱਪ, ਉਲਟਾ ਸਲਿੱਪ, ਉਲਟਾ ਸਲਿੱਪ, ਉਲਟਾ ਸਲਿੱਪ। ਉਲਟਾ ਕੁੰਡਾ ਬਣਾਇਆ, ਫਿਰ ਇੱਕ ਸਲਿੱਪ ਕੀਤਾ, ਉਲਟਾ ਕੁੰਡਾ ਬਣਾਇਆ, ਇੱਕ ਕੁੰਡਾ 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 ਸਲਿੱਪ ਕੀਤਾ ਤੇ ਇੱਕ ਆਪਣਾ ਆ ਗਿਆ ਉਲਟਾ। ਇਹ ਹੋ ਗਈ ਆਪਣੀ ਪੰਜਵੀਂ ਸਿਲਾਈ। ਤਾਂ ਹੁਣ ਛੇਵੀਂ ਸਿਲਾਈ ਬਣਾਵਾਂਗੇ ਉਲਟ ਪਾਸੇ ਤੋਂ। ਤਾਂ ਜਿਹੜਾ ਆਪਣਾ ਇਹ ਗੈਪ ਵਾਸਤੇ ਥ੍ਰੈਡ ਲਗਾਇਆ ਹੋਊਗਾ, ਇਹਦੇ ਨਾਲ ਬਣਾਉਣੀ ਆ ਹੁਣ ਆਪਾਂ। ਜਿਹੜਾ ਕੁੰਡਾ ਇੱਧਰ ਉਲਟਾ ਬਣਾਇਆ ਆਪਾਂ ਨੂੰ, ਤਾਂ ਆਪਾਂ ਉਲਟਾ ਹੀ ਬਣਾ ਲਾਂਗੇ ਇਸ ਤਰ੍ਹਾਂ। ਥ੍ਰੈਡ ਕਰਾਂਗੇ ਪਿੱਛੇ, ਜਿਹੜਾ ਉਧਰ ਸਲਿੱਪ ਕੀਤਾ ਇੱਧਰ ਆਪਾਂ ਸਿੱਧਾ ਬਣਾਵਾਂਗੇ, ਠੀਕ ਹੈ। ਇਸ ਤਰ੍ਹਾਂ ਜਿਹੜਾ ਉਧਰ ਉਲਟਾ ਇੱਧਰ ਉਲਟਾ ਬਣਾਵਾਂਗੇ, ਜਿਹੜਾ ਉਧਰ ਆਪਾਂ ਸਲਿੱਪ ਕੀਤਾ ਇੱਧਰ ਸਿੱਧਾ ਬਣਾਵਾਂਗੇ। ਉਲਟੇ ਕੁੰਡੇ ਨੂੰ ਆਪਾਂ ਉਲਟਾ ਬਣਾਵਾਂਗੇ, ਸਲਿੱਪ ਕੀਤੇ ਕੁੰਡੇ ਨੂੰ ਸਿੱਧਾ ਬਣਾਵਾਂਗੇ। ਉਲਟੇ ਕੁੰਡੇ ਨੂੰ ਆਪਾਂ ਉਲਟਾ ਬਣਾਵਾਂਗੇ, ਸਲਿੱਪ ਕੀਤੇ ਕੁੰਡੇ ਨੂੰ ਆਪਾਂ ਸਿੱਧਾ ਬਣਾ ਲਾਂਗੇ। ਉਲਟੇ ਕੁੰਡੇ ਨੂੰ ਆਪਾਂ ਉਲਟਾ ਬਣਾ ਲਾਂਗੇ, ਸਲਿੱਪ ਕੀਤੇ ਕੁੰਡੇ ਨੂੰ ਸਿੱਧਾ ਬਣਾ ਲਾਂਗੇ।
ਇਸੇ ਤਰ੍ਹਾਂ ਆਪਾਂ ਸਾਰੀ ਸਿਲਾਈ ਇਹ ਕੰਪਲੀਟ ਕਰ ਲੈਣੀ ਹੈ। ਛੇਵੀਂ ਸਿਲਾਈ ਆਪਣੇ ਡਿਜ਼ਾਈਨ ਦੀ, ਉਲਟਾ ਕੁੰਡਾ ਜਿਹੜਾ ਉਧਰ ਉਲਟਾ ਬਣਾਉਣਾ, ਇੱਧਰ ਵੀ ਜਿਹੜਾ ਉਧਰ ਸਲਿੱਪ ਕੀਤਾ ਇਹਨੂੰ ਸਿੱਧਾ ਬਣਾਉਣਾ। ਉਲਟਾ ਕੁੰਡਾ ਬਣਾਇਆ, ਸਲਿੱਪ ਕੀਤਾ ਕੁੰਡਾ ਸਿੱਧਾ ਬਣਾਇਆ, ਉਲਟਾ ਕੁੰਡਾ ਬਣਾਇਆ, ਸਲਿੱਪ ਕੀਤਾ ਕੁੰਡਾ ਜਿਹੜਾ ਆਪਾਂ ਨੂੰ ਸਿੱਧਾ ਬਣਾ ਲੈਣਾ, ਉਲਟਾ ਕੁੰਡਾ ਉਲਟਾ ਬਣਾ ਲੈਣਾ, ਸਲਿੱਪ ਕੀਤਾ ਕੁੰਡਾ ਸਿੱਧਾ ਬਣਾ ਲੈਣਾ, ਉਲਟਾ ਕੁੰਡਾ ਉਲਟਾ ਬਣਾਵਾਂਗੇ, ਸਲਿੱਪ ਕੀਤਾ ਕੁੰਡਾ ਸਿੱਧਾ ਬਣਾਵਾਂਗੇ, ਉਲਟਾ ਕੁੰਡਾ ਉਲਟਾ, ਸਲਿੱਪ ਕੀਤਾ ਕੁੰਡਾ ਸਿੱਧਾ। ਲਓ ਜੀ, ਛੇ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਤਾਂ ਇਸ ਤਰ੍ਹਾਂ ਜਿਹੜਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਜਦੋਂ ਹੁਣ ਤੁਸੀਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ ਤਾਂ ਉਸੇ ਤਰ੍ਹਾਂ ਕਰ ਲੈਣੀ ਹੈ, ਵਿੱਚ ਗੈਪ ਵਾਲੀਆਂ ਸਲਾਈਆਂ ਦੇਣੀਆਂ। ਉਲਟੇ ਪਾਸੇ ਤੋਂ ਫਿਰ ਆਪਾਂ ਦੂਸਰਾ ਕਲਰ ਆਪਣਾ ਜਿਹੜਾ ਸ਼ੁਰੂ ਕਰ ਲੈਣਾ ਤੇ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਦਾ ਜਾਂਦਾ। ਸਿਰਫ ਦੋ ਸਲਾਈਆਂ ਇਹ ਡਿਜ਼ਾਈਨ ਦੀਆਂ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।